ਹਰ ਪਿੰਡ ਚੋਂ 70% ਪਿੰਡਾਂ ਚੋਂ ਜਿਹੜੇ ਸਤਿਕਾਰਯੋਗ ਸਾਡੇ ਫੌਜੀ ਸਰਪੰਚ ਬਣਨਗੇ।
Balbir Singh Pannu, ਸਰਦਾਰ balbir singh pannu।
ਕੱਲੇ ਕੱਲੇ ਘਰ ਤੱਕ ਪੀਣ ਵਾਲਾ ਸਾਫ਼ ਪਾਣੀ ਜਾਊਗਾ, ਕੰਮ ਸ਼ੁਰੂ ਹੋ ਗਿਆ ਹੈ। ਫਤਿਹਗੜ੍ਹ ਸ਼ਹਿਰ ਨੂੰ ਇੱਕ ਚਮਕਦਾ ਸੋਹਣਾ, ਇੱਕ ਸੁੰਦਰੀਕਰਨ ਸ਼ਹਿਰ ਬਣਾਊਂਗਾ ਮੈਂ 3 ਸਾਲਾਂ ਤੋਂ ਸੁੰਦਰੀਕਰਨ ਸ਼ਹਿਰ, 3 ਸਾਲਾਂ ਤੋਂ ਸੁੰਦਰ, 3 ਸਾਲਾਂ ਤੋਂ ਸੁੰਦਰ ਜੇ ਬਣਾਊਂਗਾ ਤੇ ਗਾਂਹ ਮੈਨੂੰ 27 ਚ ਵੋਟਾਂ ਪਾਇਓ, ਨਹੀਂ ਤੇ ਨਾ ਵੋਟਾਂ ਪਾਇਓ, ਨਹੀਂ ਤੇ ਨਾ ਵੋਟਾਂ ਪਾਇਓ, ਨਹੀਂ ਤੇ ਨਾ ਵੋਟਾਂ ਪਾਇਓ।
ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
chairman Punjab ਅਤੇ ਹਲਕਾ ਇੰਚਾਰਜ Fathegarh churian ਸਰਦਾਰ balbir singh pannu ਨੇ Fathegarh churian ਸ਼ਹਿਰ ਦੀਆਂ ਵੱਖ-ਵੱਖ ਵਾਰਡਾਂ ਵਿੱਚ ਕੀਤੀਆਂ ਚੋਣ ਮੀਟਿੰਗਾਂ। ਪੰਨੂ ਨੇ ਆਪਣੇ ਭਾਸ਼ਣ ਵਿੱਚ ਬੋਲਦੇ ਹੋਏ ਆਪ ਪਾਰਟੀ ਵੱਲੋਂ ਕੀਤੇ ਗਏ 2 ਸਾਲਾਂ ਵਿੱਚ ਕੀਤੇ ਕੰਮ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ। ਪੰਨੂ ਨੇ ਬੋਲਦੇ ਹੋਏ ਕਿਹਾ ਕਿ ਮੈਂ ਸ਼ਹਿਰ Fathegarh churian ਨੂੰ ਇੱਕ ਸੁੰਦਰੀਕਰਨ ਸ਼ਹਿਰ ਬਣਾਵਾਂਗਾ। ਜੇ 3 ਸਾਲਾਂ ਵਿੱਚ Fathegarh churian ਸ਼ਹਿਰ ਨੂੰ ਸੁੰਦਰੀਕਰਨ ਸ਼ਹਿਰ ਨਾ ਬਣਾ ਸਕਿਆ ਤਾਂ ਮੈਂ 2027 ਵਿੱਚ ਵੋਟਾਂ ਮੰਗਣ ਨਹੀਂ ਆਵਾਂਗਾ। Fathegarh churian ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਫਤਿਹਗੜ੍ਹ ਇੱਕ ਕਸਬਾ ਸੀ, ਛੋਟਾ ਜਿਹਾ ਸ਼ਹਿਰ ਹੈ, 20,000 ਵੋਟ ਦਾ। ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਨਾਂ ਤੇ ਹਲਕਾ ਵਸਿਆ ਹੈ। ਫਤਿਹਗੜ੍ਹ ਸ਼ਹਿਰ ਦੇ ਨਾਂ ਤੇ ਹਲਕਾ ਹੈ ਨਾ, ਛੋਟਾ ਜਿਹਾ ਸ਼ਹਿਰ ਹੈ, 20,000 ਵੋਟ ਦਾ। ਉਹ ਯਾਰ ਆਪਾਂ ਇਹਨੂੰ ਤੇ ਚੰਗਾ ਕਰ ਲੈਂਦੇ ਆ। ਮੇਰੇ ਨਾਲ ਹੁਣ ਵੀਰ ਗੱਡੀ 'ਚ ਬੈਠਾ ਸੀ, ਮੈਂ ਬਟਾਲੇ ਦੇ ਲਾਗੋਂ ਆਇਆ, ਉਹ ਵੀਰ ਮੈਨੂੰ ਗੱਡੀ 'ਚ ਬਹਿ ਕੇ ਆਇਆ ਮੇਰੇ ਨਾਲ ਭਰਾ, ਪਤਾ ਕੀ ਕਹਿ ਰਿਹਾ ਸੀ? ਕਹਿੰਦਾ ਭਾਜੀ ਵੇਖੋ, ਆਂਦਾ ਉਹੀ ਉਹੀ ਰੋਡ ਹੈ, ਆਂਦਾ ਇਹ ਸੁੱਤੇ ਰਹੇ, ਇਹਨਾਂ ਨੂੰ ਰੋਡ ਨਹੀਂ ਲੱਭਾ, ਉਹੋ ਹੀ ਰੋਡ ਹੈ ਜਿਹੜਾ ਅੱਜ ਤੁਸੀਂ ਇੱਕ ਮਾੜਾ ਜਿਹਾ ਕੋਈ ਵੀ ਫਲਾਵਰ ਵੀ ਸੁੱਟ ਕੇ ਵੇਖੋ ਭੱਜਾ ਜਾਊਗਾ। ਇੱਕ ਵੀ ਖੱਡਾ ਨਹੀਂ ਗਾ ਉਸ ਰੋਡ ਤੇ, ਇੱਕ ਵੀ ਖੱਡਾ। ਕਿਉਂ ਨਹੀਂ ਗਾ ਪਤਾ ਤੁਹਾਨੂੰ? ਤੁਹਾਨੂੰ ਪਤਾ ਜੇ ਕਿਉਂ ਨਹੀਂ ਆ? ਪਤਾ ਜੇ? ਮੈਂ ਦੱਸਦਾ ਤੁਹਾਨੂੰ ਕਿਉਂ ਨਹੀਂ ਆ। ਉਹ ਮੇਰੇ ਕੋਲ ਵੀ ਦਲਾਲ ਆਏ ਸੀ, ਮੇਰੇ ਕੋਲ ਵੀ ਆਉਂਦੇ ਆ। ਜੇ ਮੈਂ ਵੀ ਜਿੱਤ ਜਾਂਦਾ, ਜੇ ਮੈਂ ਵੀ ਆ ਹਰੀਪਾ ਗੱਚ ਵੀ ਬੰਨਦਾ ਹੈ ਨਾ ਅੱਜ, ਹਰ ਪਿੰਡ ਚੋਂ ਮੈਂ ਤੁਹਾਨੂੰ ਦੱਸਦਾ, ਹਰ ਪਿੰਡ ਚੋਂ 70% ਪਿੰਡਾਂ ਚੋਂ ਜਿਹੜੇ ਸਤਿਕਾਰਯੋਗ ਸਾਡੇ ਫੌਜੀ ਸਰਪੰਚ ਬਣਨਗੇ 3 ਮਹੀਨੇ। ਮੇਰਾ ਬੜਾ ਵੱਡਾ ਤੁਹਾਡੇ ਨਾਲ ਹੁਲਾਰ ਹੈ, ਮੈਂ ਜੇ ਲਾ ਨਹੀਂ ਸਕਿਆ।
ਔਰ ਮੈਂ ਇੰਨਾ ਤੁਹਾਨੂੰ ਕਹਿੰਦਾ ਜੇ, ਫਤਿਹਗੜ੍ਹ ਸ਼ਹਿਰ ਨੂੰ ਇੱਕ ਚਮਕਦਾ ਸੋਹਣਾ, ਇੱਕ ਸੁੰਦਰੀਕਰਨ ਸ਼ਹਿਰ ਬਣਾਊਂਗਾ ਮੈਂ 3 ਸਾਲਾਂ ਤੋਂ। ਸੁੰਦਰੀਕਰਨ ਸ਼ਹਿਰ ਜੇ ਮੈਂ ਬਣਾਊਂਗਾ ਤੇ ਮੈਨੂੰ ਗਾਂਹ, ਜੇ ਬਣਾਊਂਗਾ ਤੇ ਗਾਂਹ ਮੈਨੂੰ 27 ਚ ਵੋਟਾਂ ਪਾਇਓ, ਨਹੀਂ ਤੇ ਨਾ ਵੋਟਾਂ ਪਾਇਓ। ਡੇਢ ਕੁ ਮਹੀਨਾ ਪਹਿਲੋਂ 6.5 ਕਰੋੜ ਦੀ ਲਾਗਤ ਦੇ ਨਾਲ ਪਾਈਪਲਾਈਨ ਪੈਣੀ ਸ਼ੁਰੂ ਹੋ ਗਈ। ਪਤਾ ਜੇ ਸਾਰਿਆਂ ਨੂੰ? ਹਾਂਜੀ। ਕਿਹਨੂੰ ਕਿਹਨੂੰ ਪਤਾ ਹੈ ਬਾਕੀ? 6.5 ਕਰੋੜ ਦੀ ਲਾਗਤ ਦੇ ਨਾਲ, 6.5 ਕਰੋੜ ਦੀ ਲਾਗਤ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਡੇਰਾ road, Batala road, Ajnala road, Majitha road, Sangatpura road ਔਰ ਜਿੰਨਾ ਵੀ ਸ਼ਹਿਰ ਦਾ ਸੈਂਟਰ ਪੁਆਇੰਟ ਹੈ, ਕੱਲੇ ਕੱਲੇ ਘਰ ਤੱਕ ਪੀਣ ਵਾਲਾ ਸਾਫ਼ ਪਾਣੀ ਜਾਊਗਾ। ਕੰਮ ਸ਼ੁਰੂ ਹੋ ਗਿਆ ਹੈ। ਘੱਟੋ ਘੱਟ ਇਹਨੂੰ, ਕਿਉਂਕਿ ਪਾਣੀ ਪੀਣਾ ਸਭ ਤੋਂ ਵੱਡਾ ਪੁੰਨ ਹੈ, ਇਹਨੂੰ ਘੱਟੋ ਘੱਟ 6, 7, 8 ਮਹੀਨੇ ਲੱਗਣੇ ਨੇ ਕੰਮ ਨੂੰ। ਕੰਮ ਵੇਖੋ ਜੇ ਚੰਗੇ ਢੰਗ ਨਾਲ ਹੋਣਾ, ਕੰਮ ਚੱਲਣ ਡਿਆ ਹੈ, ਪਾਈਪਲਾਈਨ ਪੈਣੀ ਸ਼ੁਰੂ ਹੋ ਗਈ ਹੈ।
ਇੰਦਰ ਕੁਮਾਰ ਸ਼ਰਮਾ ਨਾ ਉਰਫ ਸੁੰਦਰ, ਤੇ ਮੈਂ 12 ਨੰਬਰ ਵਾਰਡ ਦੀ ਅੱਜ ਮੀਟਿੰਗ ਕੀਤੀ ਸੀ ਤੇ ਮੈਂ ਅੱਜ ਭਾਜੀ ਨੂੰ 12 ਵਾਰਡ ਦੇ ਵਿੱਚ ਥਾਪੀ ਦੇ ਕੇ ਗਿਆ ਵੀ ਤੂੰ ਇੰਚਾਰਜ ਆ ਤੇ ਦੱਬ ਕੇ ਕੰਮ ਕਰ, ਤੇ 12 ਵਾਰਡ ਮੈਂ ਜਿਤਾ ਕੇ ਭੇਜਾਂਗਾ। ਤੇ ਬਾਕੀ ਮੈਨੂੰ ਵੀ 5 ਸਾਲ ਤੇ ਹੋ ਹੀ ਗਏ ਆ ਪਾਰਟੀ ਦੇ ਵਿੱਚ। ਪਿਛਲੀ ਲੀਡ ਭਾਜੀ ਦਾ ਬੂਥ ਇੰਚਾਰਜ ਮੈਂ ਹਾਂ, ਐਤਕੀ ਵੀ ਮੈਂ ਬਣਾਂਗਾ। ਤਿੰਨ ਚਾਰ ਵਾਰੀ ਹੋ ਗਿਆ ਮੈਨੂੰ ਬਣਦਿਆਂ ਭਾਜੀ ਦਾ, balbir singh pannu.
ਉਹਨਾਂ ਤੁਹਾਨੂੰ ਵਾਰਡ ਇੰਚਾਰਜ ਬਣਾਇਆ?
ਹਾਂਜੀ।
ਤੇ ਤੁਹਾਨੂੰ ਵਾਰਡ ਇੰਚਾਰਜ ਬਣਾਇਆ ਤੇ ਕਿੱਦਾਂ ਦਾ ਮਹਿਸੂਸ ਹੋਣ ਡਿਆ?
ਵਧੀਆ ਹੋਣ ਡਿਆ ਵਾ।
ਤੇ 5 ਸਾਲ ਤੋਂ ਤੁਸੀਂ ਮਿਹਨਤ ਕਰਨ ਡੇ ਸੀ।
ਹਾਂਜੀ।
ਤੇ ਤੁਹਾਨੂੰ ਹੁਣ ਤੁਹਾਡੀ ਮਿਹਨਤ ਨੂੰ ਵੇਖ ਕੇ ਤੁਹਾਨੂੰ ਵਾਰਡ ਇੰਚਾਰਜ ਬਣਾਇਆ।
ਹਾਂਜੀ।
ਤੇ ਕੀ ਵਿਸ਼ਵਾਸ ਦਿਵਾਉਂਦੇ ਜੇ ਹੁਣ ਤੁਸੀਂ?
ਮੈਂ ਵਾਰਡ ਜਿਤਾਊਂਗਾ, ਮਿਹਨਤ ਪੂਰੀ ਕਰੂੰਗਾ।
ਆਪ ਪਾਰਟੀ ਦੇ ਕੰਮ ਠੀਕ ਲੱਗਦੇ?
ਹਾਂਜੀ, 600 ਯੂਨਿਟ ਮਾਫ ਕੀਤੀ ਉਹਨਾਂ ਨੇ, ਹੁਣ 1000-1000 ਰੁਪਈਆ ਜਨਾਨੀਆਂ ਦੇ ਸਰ ਦੇਣਾ ਖਾਤੇ ਵਿੱਚ 3 ਮਹੀਨੇ ਤੋਂ ਬਾਅਦ। ਬਾਕੀ ਵੇਖੋ ਜੀ, ਸਾਡਾ ਜਿਹੜਾ ਉੱਦਣ ਰੋਡ ਸ਼ੋਅ ਹੋਇਆ ਵਾ ਭਗਵੰਤ ਮਾਨ ਜੀ ਦਾ, ਸਾਰੇ ਜਾਣੇ ਉਹ ਤੋਂ ਘਬਰਾਏ ਆ, ਕੋਈ ਕਿਤੇ ਰੈਲੀ ਕਰਦਾ ਫਿਰਦਾ, ਕੋਈ ਕਿਤੇ ਕਰਦਾ ਫਿਰਦਾ। ਜੋ ਭਗਵੰਤ ਮਾਨ ਜੀ ਕਰ ਗਏ ਆ, ਉਹ ਸਾਰੇ ਹੀ ਤੋਂ ਵਧੀਆ ਕਰ ਗਏ।
ਮੈਂ ਸਭ ਦਾ ਧੰਨਵਾਦ ਕਰਦੀ ਸਤਿਕਾਰਯੋਗ ਬਲਬੀਰ ਪੰਨੂ ਸਿੰਘ ਦਾ। ਉਹ ਸਾਡੇ 'ਚ ਵਿਚਰੇ, ਕਿਸੇ ਤਰ੍ਹਾਂ ਦੀ ਉਹਨਾਂ 'ਚ ਭੇਦਭਾਵ ਨਹੀਂ ਹੈਗੀ। ਬਹੁਤ ਪਿਆਰ ਨਾਲ ਸਾਡੇ ਨਾਲ ਸਾਰਿਆਂ ਨਾਲ ਵਿਚਰਦੇ, ਮਾਤਾਵਾਂ ਨਾਲ, ਆਪਣੀਆਂ ਭੈਣਾਂ ਨਾਲ ਬਹੁਤ ਪਿਆਰ ਨਾਲ ਗੱਲਬਾਤ ਕਰਦੇ। ਬਾਕੀ ਕੀ ਮੈਂ ਧੰਨਵਾਦ ਕਰਦੀ ਇਹਨਾਂ ਦਾ। ਇਹਨਾਂ ਨੇ ਬਹੁਤ ਇੰਨੇ ਜ਼ਿਆਦਾ ਆਪਾਂ ਲੋਕਾਂ ਦੇ ਘਰ ਦਾਲਾਂ ਖਾਧੀਆਂ। ਭਾਜੀ ਨੇ ਇੰਨੀ ਮਿਹਨਤ ਕੀਤੀ ਹੈ ਕਿ ਉੱਚੀਆਂ ਬੁਲੰਦੀਆਂ ਤੱਕ ਆਪਾਂ ਭਾਜੀ ਨੂੰ ਲੈ ਕੇ ਜਾਵਾਂਗੇ। ਸ਼ੈਰੀ ਕਲਸੀ ਨੂੰ ਵੱਡੀ ਲੀਡ ਨਾਲ ਆਪਾਂ ਜਿਤਾਵਾਂਗੇ। ਕਿਸੇ ਤਰ੍ਹਾਂ ਦੀ ਬਹੁਤ ਜ਼ਿਆਦਾ ਵੱਡੀ, ਭਾਜੀ ਨੂੰ ਵੀ ਵੱਡੀ ਲੀਡ ਨਾਲ ਜਿਤਾਵਾਂਗੇ ਤੇ ਉਹਨਾਂ ਨੂੰ ਵੀ। ਸਾਨੂੰ ਵਿਸ਼ਵਾਸ ਹੋਇਆ ਰੱਬ ਤੇ ਵੀ, ਤੇ ਆਉਣ ਵਾਲੇ ਸਮੇਂ 'ਚ ਸ਼ੈਰੀ ਕਲਸੀ ਹੀ ਹੋਣਗੇ ਅੱਗੇ ਤੇ ਭਾਜੀ ਵੀ ਹੋਣਗੇ ਅੱਗੇ। ਧੰਨਵਾਦ।
ਪੰਨੂ ਸਾਹਿਬ ਇੱਥੇ ਪਹੁੰਚੇ, ਪੰਨੂ ਸਾਹਿਬ ਦੇ ਇੱਥੇ ਪਹੁੰਚੇ ਤੇ ਮੈਂ ਉਹ ਜੀ ਆਇਆਂ ਕਹਿੰਦਾ ਔਰ ਦੋ ਵਾਰ ਵਾਰਡ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ।
ਜੀ ਅੱਜ ਮੀਟਿੰਗ ਸੀ ਦੋ ਵਾਰ, ਕਿਸ ਤਰ੍ਹਾਂ ਦੇਖਦੇ?
ਅੱਜ ਵਾਰਡ ਨੰਬਰ 2 ਦੇ ਵਿੱਚ ਸਰਦਾਰ balbir singh pannu ਦੀ ਅਗਵਾਈ ਦੇ ਵਿੱਚ ਮੈਡਮ ਪ੍ਰੀਤੀ ਅਤੇ ਜੇਮਸ ਮਸੀਹ ਵੱਲੋਂ ਕ੍ਰਿਸਚਨ ਭਾਈਚਾਰੇ ਦੀ ਬਹੁਤ ਵੱਡੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਮੈਂ ਵੇਖਣ ਨੂੰ ਦੇਖ ਰਿਹਾ ਕਿ ਸਾਰੇ ਮਸੀਹ ਭਾਈਚਾਰੇ ਦੇ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਪੰਨੂ ਸਾਹਿਬ ਦੀ ਅਗਵਾਈ ਦੇ ਵਿੱਚ ਸ਼ੈਰੀ ਕਲਸੀ ਦੇ ਹੱਕ ਵਿੱਚ ਭੁਗਤ ਰਹੇ ਨੇ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਜੇ ਫਤਿਹਗੜ੍ਹ ਚੂੜੀਆਂ ਵਾਲੇ ਆਪਣੀ ਬਿਹਤਰੀ ਚਾਹੁੰਦੇ ਨੇ, ਆਪਣੇ ਇਲਾਕੇ ਦਾ ਵਿਕਾਸ ਚਾਹੁੰਦੇ ਨੇ, ਆਪਣੇ ਪਰਿਵਾਰਾਂ ਦੀ ਤੰਦਰੁਸਤੀ ਅਤੇ ਖੁਸ਼ਹਾਲੀ ਚਾਹੁੰਦੇ ਨੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਜੀ ਨੂੰ ਫਤਿਹਗੜ੍ਹ ਚੂੜੀਆਂ ਸ਼ਹਿਰ ਵਿੱਚੋਂ ਵੱਡੀ ਲੀਡ ਦੇ ਕੇ ਭੇਜਣ, ਤਾਂ ਕਿ balbir singh pannu ਦਾ ਹੌਸਲਾ ਵਧੇ ਤੇ ਉਹ ਫਤਿਹਗੜ੍ਹ ਚੂੜੀਆਂ ਵਾਲਿਆਂ ਦੇ ਲੋਕਾਂ ਦੇ ਹੋਰ ਵੀ ਕੰਮ ਜਿਹੜੇ ਬੜੇ ਉਤਸ਼ਾਹ ਤੇ ਦਲੇਰੀ ਨਾਲ ਕਰਨ।